और एक नहीं नहीं, ये तो कहने को भांड कुछ भी कह देता है, इसका छोड़ो। ये अरे इसके बॉस ने ये कहा था भी यमुना में जहर मिला देगा हरियाणा। ਸਭ ਤੋਂ ਵੱਡਾ ਜੇ ਗੁਨਾਹਗਾਰ ਆ ਕੋਈ ਪੰਜਾਬ ਦਾ ਤਾਂ ਇਹ ਮਹਾਰਾਜਾ ਸਤੌਜ। ਸਨਸੈਟ ਤੋਂ ਬਾਅਦ ਕੀ ਹੋ ਜਾਂਦਾ? ਅੱਠ ਪੀਐਮ। ਕੀ ਹੁੰਦੀ ਹੈ ਅੱਠ ਪੀਐਮ? ਸਨਸੈਟ ਤੋਂ ਬਾਅਦ ਇਸ ਵੇਲੇ ਅੱਠ ਪੀਐਮ ਦੀ ਲੋੜ। ਇਹ ਬੰਦਾ ਸਹੁੰ ਰੱਖ ਕੇ ਆਪਣੇ ਸਿਰ ਤੇ, ਆਪਣੀ ਮਾਂ ਦੇ ਸਿਰ ਤੇ ਹੱਥ ਧਰ ਕੇ ਕਿਹਾ ਸੀ ਮੈਂ ਸ਼ਰਾਬ ਨਹੀਂ ਪੀਊਂਗਾ।
है कि प्लेन है Amritsar ही क्यों उतारा जा रहा है, पंजाब में क्यों उतारा जा रहा है?
नहीं, वो तो वो तो देखो, वो तो उनकी देश की भाई उनकी जो है। और एक नहीं नहीं, ये तो कहने को भांड कुछ भी कह देता है, इसका छोड़ो। ये तो कह रहा था एयरफोर्स, ये तो जहाज एयर बस है, ये तो बोइंग है, उसे ये नहीं पता ये ग्लोब मास्टर है, फौज का जहाज है, ये आप वाला जहाज नहीं जिसमें आप ये डम, जिसमें आप लेके जाते थे चोरी लोगों को, ये वो, वो वाला प्लेन नहीं है, ये आर्मी प्लेन है।
सर, बार बार आरोप तो यही लग रहा है कि पंजाब की धरती को चुना जा रहा है, आरोप क्यों लग रहा है?
यार, यार ये भांड लगा रहा है, ये माहिर है इस चीज के, यही। अरे इसके बॉस ने ये कहा था भी यमुना में जहर मिला देगा हरियाणा, ये तो यहां तक जा सकते हैं, तो इनके लिए क्या बात है। अब ये वही यहां कर रहा है। और कभी भी कभी भी सुपने भी, भी मोदी जी या अमित शाह जी या BJP पंजाब और सिखों के लिए जान तो दे सकते हैं, लेकिन कभी भी उसकी प्रतिष्ठा की बात होगी तो हमेशा, चाहे गुरुओं की बात होगी, उनके लिए वो समर्पित हैं। पर ये आदमी झूठा है और अब दिल्ली के बाद he is totally shaken, इसको भी पता है जा रहा है। तो आखिरी ये सिर्फ नंबर बनाने की गेम में केजरीवाल के सामने उनको खुश करने के लिए ये अटैक BJP और गवर्नमेंट पे मोदी साहब के ऊपर कर रहा है।
चेन में
ਸੀਗੀ ਕਹਿੰਦੇ ਸੀਗੇ ਕਿ
देखो ਸੀਐਮ
ਇਹ ਸੀਐਮ ਸਾਹਿਬ ਸੀਐਮ ਸਾਹਿਬ ਕਿਉਂ ਇਹ ਗੱਲ ਕਹਿ ਰਹੇ ਨੇ ਜੀ?
ਸੀਐਮ ਸਾਹਿਬ, ਦੇਖੋ ਇਹ ਪਹਿਲਾਂ ਵੀ ਇਹੀ ਇੱਥੇ ਹੀ, ਤੁਸੀਂ Amritsar ਦੇ ਬੜ ਪੱਤਰਕਾਰ ਹੋ, ਦਿੱਲੀ ਕੇ ਹੋ, ਚੰਡੀਗੜ੍ਹ ਦੇ ਹੋ, ਇਹ ਉਹ ਇਹ ਇਹ ਮੈਂ ਤੁਹਾਨੂੰ ਗਰੰਟੀ ਨਾਲ ਕਹਿਣਾ, ਇਸੇ ਏਅਰਪੋਰਟ ਤੇ ਸੌ ਸੌ ਦੋ ਦੋ ਸੌ ਪਹਿਲਾਂ ਜਹਾਜ਼ ਭਰ ਕੇ ਪਹਿਲਾਂ ਇੱਥੇ ਜਿਹੜੇ ਇਮੀਗ੍ਰੇਸ਼ਨ ਜਿਹੜੇ ਜਾਲੀ ਸੀ ਉਹ ਆਏ ਨੇ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਸੀ। ਪਰ ਇਹਨਾਂ ਨੇ ਦਿੱਲੀ ਹਾਰਨ ਤੋਂ ਬਾਅਦ ਇੱਕ, ਕਿਉਂਕਿ ਜਿੱਦਣ ਪਹਿਲਾ ਜਹਾਜ਼ ਉਤਰਿਆ ਇਹ ਗਲੀ ਗਲੀ ਉੱਥੇ ਤੇ ਕੰਪੇਨ ਕਰਦੇ ਫਿਰਦੇ ਸੀ, ਗਲੀ ਗਲੀ ਜਿਵੇਂ ਸੁੰਘਦੇ ਫਿਰਦੇ ਸੀ ਕੇਜਰੀਵਾਲ ਦੀ, ਉੱਥੇ ਇਹ ਕੰਪੇਨ ਕਰਦੇ ਫਿਰਦੇ ਸੀ, ਉਦੋਂ ਦੇ ਨੂੰ ਯਾਦ ਨਹੀਂ ਆਇਆ। ਹੁਣ ਹਾਰਨ ਤੋਂ ਬਾਅਦ ਇਹਨਾਂ ਨੇ ਇਹ ਬਹੁਤ ਵੱਡੀ ਪਲੈਨਿੰਗ ਬਣਾਈ। ਦੇਖੋ ਜੇ ਯਾਰ ਪੰਜਾਬ 'ਚ ਉਤਰ ਗਿਆ ਅਸੀਂ ਤਾਂ ਹਮੇਸ਼ਾ ਸਾਰੇ ਹਿੰਦੁਸਤਾਨ ਦੀ ਰਾਖੀ ਕਰਦੇ ਰਹੇ ਹਾਂ। ਜੇ ਬਾਕੀ ਸਟੇਟਾਂ ਦੇ ਨੇ, ਉਹ ਵੀ ਸਾਡੇ ਪੁੱਤ ਨੇ, ਉਹ ਵੀ ਸਾਡੀਆਂ ਧੀਆਂ ਏ। ਸਭ ਨੂੰ ਤੁਹਾਡੇ ਕੋਲ ਲਿਸਟਾਂ ਹੀ ਆ ਨਾ, ਤੁਹਾਡੇ ਕੋਲ ਲਿਸਟ ਹੈਗੀ ਆ ਨਾ ਵੀ ਗੁਜਰਾਤ ਦੇ ਆ, ਯੂਪੀ ਦੇ ਆ। ਉਹਨਾਂ ਨੇ ਤਾਂ ਕਿਹਾ ਨਹੀਂ ਸਾਡੀ ਬਦਨਾਮੀ। ਇੱਕ ਮਿੰਟ, ਇੱਕ ਮਿੰਟ, ਪਹਿਲਾਂ ਉਹਨਾਂ ਨੇ ਤਾਂ ਕਿਹਾ ਨਹੀਂ ਸਾਡੀ ਬਦਨਾਮੀ ਹੋਊਗੀ, ਨਾ ਦੱਸੋ। ਜੇ ਜੇ ਉਰੇ ਹਰਿਆਣੇ ਵਾਲੇ ਲਾਈਨ ਖੜੇ ਆ, ਜੇ ਉਰੇ ਜਹਾਜ਼ ਉਤਰ ਗਿਆ, ਸਾਡੀ ਬਦਨਾਮੀ ਕਿਵੇਂ ਹੋਗੀ ਜੀ? ਅਸੀਂ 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 ਸਾਡੇ ਜਿੰਨੇ ਐਨ ਆਰ ਆਈ ਭਰਾ ਨੇ, ਅੱਜ ਤੋਂ ਚਾਲੀ ਪੰਜਾਹ ਪੰਜਾਹ ਸਾਲ, ਸੱਤਰ ਸਾਲ ਪਹਿਲਾਂ ਗਏ ਆ, ਅਸੀਂ ਮਾਣ ਨਾਲ ਮਾਣ ਕਰਦੇ ਆ ਵੀ ਅੱਜ ਸਾਡੇ ਪੰਜਾਬ ਨੂੰ ਬਹੁਤ ਵੱਡੀ ਤਰੱਕੀ ਕੀਤੀ, ਉਹਦੇ ਯੋਗਦਾਨ ਐਨ ਆਰ ਆਈਆਂ ਦਾ ਏ। ਜੇ ਵਿਚਾਰੇ ਐਨ ਆਰ ਆਈ ਇਲੀਗਲ ਹੋ ਗਏ ਹੁਣ, ਇਹ ਜਿਹੜੇ ਗਈ ਕੋਸ਼ਿਸ਼ ਕੀਤੀ ਨਹੀਂ ਜਾ ਸਕੇ, ਅਸੀਂ ਉਹਨਾਂ ਨੂੰ ਸਿੱਟਣਾ ਏ? ਇਹ ਤੁਸੀਂ ਜਿਹੜੀ ਚੰਗੀ ਚੀਜ਼ ਹੁੰਦੀ ਆ, ਉਹ ਕਿਉਂ ਇਹ ਪੰਜਾਬ ਕੈਸੀ ਆਦਤ ਪੈ ਗਈ, ਆਪਣੇ ਚਿਰ ਆਪਣੀ ਸਵਾਹ ਆਪਣੇ ਸਿਰ 'ਚ ਆਪ ਹੀ ਪਾ ਲੈਂਦੇ ਹੋ।
ਰੁਜ਼ਗਾਰ ਦੀ ਕਮੀ ਲੰਮ-
ਇੱਕ ਮਿੰਟ, ਆਪਣੀ ਸਵਾਹ ਸਿਰ 'ਚ ਆਪ ਹੀ ਪਾ ਲੈਂਦੇ ਹੋ। ਕਿਹਨੇ ਕਿਹਾ ਤੁਹਾਨੂੰ? ਕਿਸੇ ਬੰਦੇ ਨੇ ਆ ਕੇ ਕਿਹਾ ਵੀ ਤੁਸੀਂ ਇਹ ਬਦਲ ਸਮਾਂ ਤੇ ਸਾਰਾ ਮੁਲਕ ਕਹਿ ਰਿਹਾ ਵੀ ਸਾਡਾ ਦੁੱਖ ਵੰਡ ਰਿਹਾ ਪੰਜਾਬ। ਜੇ ਸਾਡੇ ਲੋਕ ਕੱਢੇ ਹੋਏ ਨੇ, ਉਹ ਪੰਜਾਬ ਆਪਣੀ ਜਗ੍ਹਾ ਦੇ ਰਿਹਾ, ਧਰਤੀ ਦੇ ਰਿਹਾ ਸਾਡੇ ਬੱਚਿਆਂ ਨੂੰ। ਨਹੀਂ ਤਾਂ ਵਿਚਾਰੇ ਰੋਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿੱਥੇ ਜਾ ਰਹੇ ਆ। ਪੰਜਾਬੀਆਂ ਦੇ ਐਡੜੀਆਂ ਚੌੜੀਆਂ ਛਾਤੀਆਂ, ਐਡੜੇ ਦਿਲ ਨੇ। ਜੇ ਸਾਰੇ ਦੇਸ਼ ਦੀ ਗੱਲ ਜੇ ਕਰੀਏ ਤਾਂ ਹਾਂ, ਪੰਜਾਬ ਚੱਲ ਰਿਹਾ, ਸਹਿ ਰਿਹਾ ਏ, ਸਾਰਿਆਂ ਦਾ ਦੁੱਖ ਵੰਡ ਰਿਹਾ। ਮਾੜੀ ਗੱਲ ਕੀ ਹੋ ਗਈ ਏ? ਜਿੱਥੇ ਸਾਡੇ ਗੁਰੂਆਂ ਨੇ ਸਾਰਿਆਂ ਨੂੰ ਦੱਸਿਆ ਵੀ ਮਾਨਵਤਾ ਦੀ ਆਪਾਂ ਸੇਵਾ ਕਰਨੀ ਆ, ਲੰਗਰ ਛਕਾਉਣੇ ਆ ਹੋਰ, ਤੇ ਜੇ ਉਰੇ ਉੱਤਰ ਕੇ ਉੱਤਰ ਕੇ ਆਪਣੇ ਆਪਣੇ ਸੂਬਿਆਂ ਚਲੇ ਜਾਣਗੇ ਤਾਂ ਸਾਡਾ ਇਹਦੇ ਨਾਲ ਸਿਰ ਨੀਵਾਂ ਹੋ ਜਾਊਗਾ? ਮੈਨੂੰ ਦੱਸੋ, ਆਪਾਂ ਇੰਨੇ ਕਮਜ਼ੋਰ ਹੋ ਗਏ?
ਰੁਜ਼ਗਾਰ ਦੀ ਕਮੀ ਹੈ, ਰੁਜ਼ਗਾਰ ਦੀ ਕਮੀ ਹੈ ਪੰਜਾਬ ਦੇ ਵਿੱਚ।
ਮੈਂ ਮੈਂ ਸੀਐਮ ਦੀ ਗੱਲ ਸੁਣ ਲਓ।
ਹਾਂ ਹਾਂ।
ਇਹ ਸਭ ਤੋਂ ਵੱਡਾ ਗੁਨਾਹਗਾਰ, ਸਭ ਤੋਂ ਵੱਡਾ ਜੇ ਗੁਨਾਹਗਾਰ ਆ ਕੋਈ ਪੰਜਾਬ ਦਾ, ਤਾਂ ਇਹ ਮਹਾਰਾਜਾ ਸਤੌਜ। ਅੱਜ ਵੀ ਉਹਦੇ ਕੋਲ ਟਾਈਮ ਨਹੀਂ, ਕਿਉਂਕਿ ਸਨਰਾਈਜ਼ ਸਨਸੈਟ 'ਚ ਬੜਾ ਫਰਕ ਆ। ਜੇ ਜੇ ਸਨਰਾਈਜ਼ ਹੁੰਦਾ ਤਾਂ ਸ਼ਾਇਦ ਉਹ welcome ਕਰ ਲੈਂਦੇ, ਪਰ ਜਦੋਂ ਸਨਸੈਟ ਹੋ ਗਿਆ, ਸਨਸੈਟ ਮਤਲਬ ਸਨ ਜਦੋਂ ਸੈੱਟ ਹੋ ਗਿਆ, ਸਨਸੈਟ ਤੋਂ ਬਾਅਦ ਕੀ ਹੋ ਜਾਂਦਾ? ਅੱਠ ਪੀ ਐਮ। ਕੀ ਹੁੰਦੀ ਹੈ ਅੱਠ ਪੀ ਐਮ? ਸਨਸੈਟ ਤੋਂ ਬਾਅਦ ਇਸ ਵੇਲੇ ਅੱਠ ਪੀ ਐਮ ਦੀ ਲੋੜ ਆ। ਹੋਰ ਸੁਣ ਲਓ, ਜੇ ਬਿਫੋਰ ਸਨਸੈਟ ਹੁੰਦਾ ਤਾਂ ਰਿਸੀਵ ਵੀ ਕਰਦੇ, ਸਭ ਕੁਝ ਕਰਦੇ। ਪਰ ਹੁਣ ਇੱਥੇ ਮੈਂ ਦੇਖਿਆ ਕੱਲੇ ਮੰਤਰੀ ਲੱਤਾਂ ਜੀਆਂ ਮਾਰਦੇ ਫਿਰਦੇ ਆ, ਕਿਉਂਕਿ ਆਫਟਰ ਅੱਠ ਪੀ ਐਮ ਹੋ ਚੱਲੇ ਆ। ਇਸ ਵੇਲੇ ਉਹਨਾਂ ਨੂੰ ਉਹ ਅੱਠ ਪੀ ਐਮ ਆ ਜਿਹੜੀ ਜ਼ਰੂਰੀ ਆ। ਇਹ ਮੁੱਖ ਮੰਤਰੀ ਜੇ ਕਰਤੂਤ ਹੁੰਦੀ ਹੈ ਮੁੱਖ ਮੰਤਰੀ ਦੀ, ਇਹ ਬੰਦਾ ਸਹੁੰ ਰੱਖ ਕੇ ਆਪਣੇ ਸਿਰ ਤੇ, ਆਪਣੀ ਮਾਂ ਦੇ ਸਿਰ ਤੇ ਹੱਥ ਧਰ ਕੇ ਕਿਹਾ ਸੀ ਮੈਂ ਸ਼ਰਾਬ ਨਹੀਂ ਪੀਊਂਗਾ। ਇਹਨੇ ਏਜੰਟ ਕਿਹਾ ਸੀ ਮੈਂ ਖਤਮ ਕਰ ਦੂੰਗਾ ਪੰਜਾਬ 'ਚ। ਅੱਜ ਹੋ ਕੀ ਰਿਹਾ ਏ? ਅੱਜ ਹੋ ਕੀ ਰਿਹਾ ਪੰਜਾਬ 'ਚ? ਇਹ 'ਚ ਜੇ ਮਾੜਾ ਮੋਟਾ ਕਾਣਾ, ਸਭ ਤੋਂ ਪਹਿਲਾਂ ਜਦੋਂ ਆ ਜਹਾਜ਼ ਉਤਰ ਰਹੇ ਆ ਨਾ, ਇਹਨੂੰ ਅਸਤੀਫਾ ਦੇਣਾ ਚਾਹੀਦਾ ਸੀ। ਇਹ ਕਿਹੜੇ ਮੂੰਹ ਨਾਲ ਬੋਲ ਰਹੇ ਆ, ਜਿਹੜਾ ਕਹਿੰਦੇ ਸੀ ਅਸੀਂ ਬਾਹਰੋਂ ਗੋਰੇ ਉਰੇ ਆਉਣਗੇ, ਰਿਵਰਸ ਮਾਈਗ੍ਰੇਸ਼ਨ ਕਰ ਦੂੰਗਾ ਵੀ ਗੋਰੇ ਉਰੇ ਆ ਕੇ ਕੰਮ ਕਰਨਗੇ। ਇਹ ਸੀਐਮ ਕਿਹੜੇ ਮੂੰਹ ਨਾਲ ਉਰੇ ਬੋਲਦਾ ਗੁਰੂ ਦੀ ਧਰਤੀ ਤੇ?
ਰੁਜ਼ਗਾਰ ਹੈ ਨਹੀਂ ਪੰਜਾਬ।
ਇਹ ਬੇਸ਼ਰਮ ਬੰਦਾ ਐਸਾ ਏ ਬਈ ਇਹ ਆ ਕੇ ਉਰੇ ਕਹਿ ਰਿਹਾ ਏ ਵੀ ਜਹਾਜ਼ ਕਿਉਂ ਲਾਇਆ? ਅਰੇ ਬਈ, ਤੂੰ ਤਾਂ ਗੋਰਿਆਂ ਨੂੰ ਉਡੀਕ ਰਿਹਾ ਸੀ। ਅੱਜ ਸਾਡੇ ਪੰਜਾਬੀ ਜਿਹੜੇ ਪੰਜਾਹ ਪੰਜਾਹ ਲੱਖ ਰੁਪਈਆ ਦੇ ਕੇ ਦੇਖੋ, ਜਿਹੜਾ ਪੰਜਾਹ ਲੱਖ ਰੁਪਈਆ ਬਾਹਰ ਜਾ ਰਿਹਾ, ਉਰੇ ਪੰਜਾਹ ਲੱਖ ਲੱਖ ਨੂੰ ਕੋਈ ਕੰਮ ਨਹੀਂ ਲੱਭ ਰਿਹਾ।
ਰੋਜ਼ਗਾਰ ਦੀ ਕਮੀ ਕਰਕੇ ਗਏ ਜੀ। ਵੱਡੀ ਗੱਲ ਇਹੀ ਹੈ।